ਚਿਰਾਂ ਪਿੱਛੋਂ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਵਾਪਸ ਆਈਆਂ ਨੇ, ਕਿਉਂਕਿ ਨਿੱਕੇ ਨਿੱਕੇ ਪੈਰਾਂ ਦੇ ਨਾਲ ਨਿੱਕਾ ਸਿੱਧੂ ਵਾਪਸ ਆ ਗਿਆ ਤੇ ਇਸ ਦੀ ਖੁਸ਼ੀ pal singh samaon ਦੇ ਕੋਲੋਂ ਵੀ ਸਾਂਭੀ ਨਹੀਂ ਜਾ ਰਹੀ, ਜਿਨ੍ਹਾਂ ਦੇ ਘਰ ਦੇ ਵਿੱਚ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਹੈ। ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਨੇ ਤੇ ਇਸ ਮੌਕੇ ਦੇ ਉੱਤੇ pal singh samaon ਦੇ ਘਰ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਿੱਧੂ ਮੂਸੇਵਾਲਾ ਦਾ ਪਰਿਵਾਰ ਵੀ ਸ਼ਿਰਕਤ ਕਰ ਸਕਦਾ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਮੂਸੇਵਾਲਾ ਨੂੰ ਚਾਹੁਣ ਵਾਲੇ ਜਿਹੜੇ ਹੈ ਇਸ ਵੇਲੇ pal singh samaon ਦੇ ਘਰ ਪਹੁੰਚੇ ਹੋਏ ਨੇ। ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਨੇ ਤੇ ਇਸ ਤੋਂ ਇਲਾਵਾ ਨਿੱਕੇ ਸਿੱਧੂ ਦੇ ਆਉਣ ਦੀ ਖੁਸ਼ੀ ਦੇ ਵਿੱਚ ਘਰ ਦੇ ਵਿੱਚ ਗੁਬਾਰੇ ਲਗਾ ਕੇ ਤਿਆਰੀਆਂ ਕੀਤੀਆਂ ਹੋਈਆਂ ਨੇ। ਪੂਰਾ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ pal singh samaon ਨੇ ਲੰਮੇ ਸਮੇਂ ਤੋਂ ਪੈਰਾਂ ਦੇ ਵਿੱਚ ਜੁੱਤੀ ਨਹੀਂ ਪਾਈ ਸੀ ਤੇ ਉਹ ਕਹਿੰਦੇ ਸੀ ਕਿ ਨਿੱਕੇ ਸਿੱਧੂ ਵਾਪਿਸ ਆ ਜਾਵੇ, ਉਸ ਤੋਂ ਬਾਅਦ ਮੈਂ ਪੈਰੀ ਜੁੱਤੀ ਪਾਵਾਂਗਾ। ਤਾਂ ਕਿਹਾ ਜਾ ਰਿਹਾ ਕਿ ਥੋੜੀ ਦੇਰ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਪਰਿਵਾਰ ਵੀ pal singh samaon ਦੇ ਘਰ ਦੇ ਵਿੱਚ ਪਹੁੰਚ ਰਿਹਾ ਹੈ ਤੇ ਇਸ ਦਰਮਿਆਨ pal singh samaon ਪੈਰਾਂ ਦੇ ਵਿੱਚ ਚਿਰਾਂ ਬਾਅਦ ਜੁੱਤੀ ਪਾਉਣਗੇ। ਤਾਂ ਤਸਵੀਰਾਂ ਤੁਹਾਨੂੰ pal singh samaon ਦੇ ਘਰ ਦੇ ਵਿੱਚ ਜੋ ਸ਼੍ਰੀ ਅਖੰਡ ਪਾਠ ਸਾਹਿਬ ਰਖਵਾਏ ਗਏ ਸਨ, ਉਹਨਾਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਸ ਤੋਂ ਇਲਾਵਾ ਨਿੱਕੇ ਸਿੱਧੂ ਦੀ ਆਉਣ ਦੀ ਖੁਸ਼ੀ ਦੇ ਵਿੱਚ ਇੱਕ ਤਿਆਰੀ ਕੀਤੀ ਹੋਈ ਹੈ, ਟੇਬਲ ਸਜਾਇਆ ਹੋਇਆ ਹੈ, ਗੁਬਾਰੇ ਲਗਾਏ ਹੋਏ ਨੇ, ਜਿੱਥੇ ਕਿ ਸਿੱਧੂ ਲਿਖਿਆ ਹੋਇਆ ਹੈ ਤੇ ਨਾਲ ਹੈਪੀ ਬਰਥਡੇ ਲਿਖਿਆ ਹੋਇਆ ਹੈ pal singh samaon ਦੇ ਘਰ ਦੇ ਵਿੱਚ। ਇਸ ਤਰ੍ਹਾਂ pal singh samaon ਵੀ ਜਿਹੜੇ ਹੈ ਆਪਣੀ ਖੁਸ਼ੀ ਦਾ ਇਜ਼ਹਾਰ ਕਰ ਰਹੇ ਨੇ ਕਿ ਆਖਿਰਕਾਰ ਨਿੱਕੇ ਨਿੱਕੇ ਪੈਰਾਂ ਦੇ ਨਾਲ ਸਿੱਧੂ ਮੂਸੇਵਾਲਾ ਵਾਪਿਸ ਆ ਗਿਆ ਹੈ। ਤਾਂ pal singh samaon ਦੇ ਘਰ ਦੇ ਬਾਹਰ ਜੋ ਨੇਮ ਪਲੇਟ ਹੈ, ਉਹ ਨੇਮ ਪਲੇਟ ਵੀ ਉੱਤੇ pal singh samaon ਦਾ ਨਾਮ ਨਹੀਂ ਲਿਖਿਆ, ਬਲਕਿ ਧੀਆਂ ਦਾ ਘਰ ਲਿਖਿਆ ਹੋਇਆ ਹੈ। ਤਾਂ ਅਖੰਡ ਪਾਠ ਸਾਹਿਬ ਦੇ ਪਾਠ ਰਖਵਾਏ ਗਏ ਸਨ ਪਰਸੋਂ ਤੋਂ, ਅੱਜ ਉਹਨਾਂ ਦੇ ਭੋਗ ਪਾਏ ਜਾ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਆਲੇ ਦੁਆਲੇ ਦੇ ਲੋਕ, ਇੱਥੋਂ ਤੱਕ ਕਿ ਜ਼ਿਲ੍ਹਾ ਮਾਨਸਾ ਸਮੇਤ ਪੰਜਾਬ ਦੇ ਕਈ ਜ਼ਿਲ੍ਹਿਆਂ ਤੋਂ ਲੋਕ ਜਿਹੜੇ ਆ ਇੱਥੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ pal singh samaon ਦੇ ਘਰ ਜਾਂਦੀ ਗਲੀ ਦੇ ਵਿੱਚ ਵੀ ਥਾਂ ਥਾਂ ਦੇ ਉੱਤੇ ਸਿੱਧੂ ਮੂਸੇਵਾਲਾ ਦੇ ਪੋਸਟਰ ਲੱਗੇ ਹੋਏ ਨੇ, ਕਿਉਂਕਿ ਨਿੱਕੇ ਨਿੱਕੇ ਪੈਰਾਂ ਦੇ ਨਾਲ ਨਿੱਕਾ ਸਿੱਧੂ ਸਤਾਰਾਂ ਮਾਰਚ ਨੂੰ ਵਾਪਿਸ ਆ ਗਿਆ ਹੈ। ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ। ਤਾਂ ਇੱਕ ਪੋਸਟਰ ਵੀ ਬਣਾਇਆ ਜਿਸ ਦੇ ਉੱਤੇ ਲਿਖਿਆ ਹੋਇਆ ਹੈ ਵਾਹਿਗੁਰੂ ਜੀ ਦਾ ਸ਼ੁਕਰਾਨਾ, ਕਿਉਂਕਿ ਨਿੱਕਾ ਸਿੱਧੂ ਵਾਪਿਸ ਆ ਗਿਆ। ਜਿੱਥੇ ਇਸ ਪੋਸਟਰ ਦੇ ਵਿੱਚ ਇੱਕ ਪਾਸੇ ਬਲਕੌਰ ਸਿੰਘ ਹੋਰਾਂ ਦੀ ਫੋਟੋ ਲਗਾਈ ਹੈ ਤਾਂ ਦੂਜੇ ਪਾਸੇ ਸਿੱਧੂ ਮੂਸੇਵਾਲਾ ਅਤੇ ਮਾਤਾ ਚਰਨ ਕੌਰ ਦੀ ਤਸਵੀਰ ਵੀ ਲਗਾਈ ਗਈ ਹੈ। ਤਾਂ ਥੋੜੀ ਦੇਰ ਦੇ ਵਿੱਚ ਜੋ ਹੈ ਇਸ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ, ਜਿਸ ਦੇ ਵਿੱਚ ਕਿਹਾ ਜਾ ਰਿਹਾ ਬਲਕੌਰ ਸਿੰਘ, ਮਾਤਾ ਚਰਨ ਕੌਰ ਅਤੇ ਨਿੱਕਾ ਸਿੱਧੂ ਵੀ ਸ਼ਿਰਕਤ ਕਰ ਸਕਦਾ। ਹਾਲਾਂਕਿ ਮਾਤਾ ਚਰਨ ਕੌਰ ਅਤੇ ਨਿੱਕੇ ਸਿੱਧੂ ਨੂੰ ਲੈ ਕੇ ਸਸਪੈਂਸ ਬਣਿਆ ਹੋਇਆ ਹੈ, ਕਿਉਂਕਿ ਨਿੱਕੇ ਸਿੱਧੂ ਨੂੰ ਜੋ ਹੈ ਅਜੇ ਆਏ ਨੂੰ ਸਵਾ ਮਹੀਨਾ ਨਹੀਂ ਹੋਇਆ। ਅਜਿਹੇ ਦੇ ਵਿੱਚ ਰੀਤੀ ਰਿਵਾਜਾਂ ਦੇ ਮੁਤਾਬਿਕ ਸਵਾ ਮਹੀਨੇ ਤੋਂ ਪਹਿਲਾਂ ਜੋ ਹੈ ਬੱਚੇ ਨੂੰ ਬਾਹਰ ਨਹੀਂ ਕੱਢਿਆ ਜਾਂਦਾ ਤੇ ਪਰਿਵਾਰ ਦੇ ਵੱਲੋਂ ਵੀ ਅਪੀਲ ਕੀਤੀ ਗਈ ਸੀ ਕਿ ਡੇਢ ਮਹੀਨਾ ਤੁਸੀਂ ਨਿੱਕੇ ਸਿੱਧੂ ਨੂੰ ਫੈਨਸ ਮਿਲ ਨਹੀਂ ਸਕਣਗੇ, ਕਿਉਂਕਿ ਉਹ ਰੀਤੀ ਰਿਵਾਜਾਂ ਦੇ ਮੁਤਾਬਿਕ ਜੋ ਹੈ ਮੂਸੇਵਾਲਾ ਹਵੇਲੀ ਦੇ ਵਿੱਚ ਨਹੀਂ ਬਲਕਿ ਬਠਿੰਡਾ ਦੇ ਵਿੱਚ ਰਹਿਣਗੇ। ਤਾਂ ਰਾਜ ਧਾਲੀਵਾਲ ਵੀ ਮੌਕੇ ਤੇ ਪਹੁੰਚੇ ਹੋਏ ਨੇ, ਜਿਹੜੇ ਕਿ pal singh samaon ਦੇ ਘਰ ਪਹੁੰਚੇ ਨੇ, ਜਿੱਥੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਤੇ ਭੋਗ ਪਾਏ ਜਾ ਰਹੇ ਨੇ। ਕਿਉਂਕਿ ਜਿਸ ਵੇਲੇ ਇਹ ਖਬਰ ਸਾਹਮਣੇ ਆਉਂਦੀ ਹੈ, ਬਲਕੌਰ ਸਿੰਘ ਹੋਰਾਂ ਦੇ ਵੱਲੋਂ ਤਸਵੀਰ ਸਾਂਝੀ ਕੀਤੀ ਜਾਂਦੀ ਹੈ ਆਪਣੇ ਦੂਜੇ ਪੁੱਤ ਦੀ, ਤਾਂ ਉਸ ਟਾਈਮ ਹਰ ਇੱਕ ਦੀ ਅੱਖ ਖੁਸ਼ੀ ਦੇ ਨਾਲ ਨਮ ਹੋ ਜਾਂਦੀ ਹੈ ਕਿ ਬੇਸ਼ੱਕ ਸਿੱਧੂ ਮੂਸੇਵਾਲਾ ਦਾ ਕਤਲ ਕਰ ਦਿੱਤਾ ਗਿਆ, ਉਸ ਦਾ ਘਾਟਾ ਕਦੇ ਵੀ ਪੂਰਾ ਨਹੀਂ ਹੋਏਗਾ, ਪਰ ਨਿੱਕੇ ਪੈਰਾਂ ਦੇ ਨਾਲ ਸਿੱਧੂ ਮੂਸੇਵਾਲਾ ਨਿੱਕੇ ਸਿੱਧੂ ਦੇ ਰੂਪ ਦੇ ਵਿੱਚ ਵਾਪਿਸ ਆ ਗਿਆ। pal singh samaon, ਜਿਨ੍ਹਾਂ ਨੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਸੀ, ਲੰਮੇ ਸਮੇਂ ਤੋਂ ਪੈਰਾਂ ਦੇ ਵਿੱਚ ਜੁੱਤੀ ਵੀ ਨਹੀਂ ਪਾਈ ਸੀ, ਕਹਿੰਦੇ ਸੀ ਕਿ ਮੇਰੀ ਇੱਕੋ ਕਾਮਨਾ ਹੈ, ਬਸ ਸਿੱਧੂ ਮੂਸੇਵਾਲਾ ਵਾਪਿਸ ਆ ਜਾਏ। ਉਸ ਪਰਮਾਤਮਾ ਦੇ ਅੱਗੇ, ਉਸ ਅਕਾਲ ਪੁਰਖ ਦੇ ਅੱਗੇ ਲੱਖਾਂ ਬੇਨਤੀਆਂ, ਲੱਖਾਂ ਅਰਜ਼ੋਈਆਂ ਕੀਤੀਆਂ ਤੇ ਆਖਿਰਕਾਰ ਉਸ ਅਕਾਲ ਪੁਰਖ ਨੇ ਉਹਨਾਂ ਤਮਾਮ ਬੇਨਤੀਆਂ ਨੂੰ ਪ੍ਰਵਾਨ ਕੀਤਾ ਤੇ ਮਾਤਾ ਚਰਨ ਕੌਰ ਦੀ ਕੁੱਖ ਜੋ ਹੈ ਹਰੀ ਹੋਈ, ਨਿੱਕੇ ਸਿੱਧੂ ਨੇ ਜਨਮ ਲਿਆ। ਤਾਂ ਉਸ ਤੋਂ ਬਾਅਦ pal singh samaon ਹੋਰਾਂ ਦੇ ਵੱਲੋਂ ਜੋ ਹੈ ਅੱਜ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਪਾਠ ਦੇ ਭੋਗ ਪਾਏ ਜਾ ਰਹੇ ਨੇ, ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਪਹੁੰਚ ਚੁੱਕੀਆਂ ਨੇ, ਮੂਸੇਵਾਲੇ ਨੂੰ ਚਾਹਣ ਵਾਲੇ ਪਹੁੰਚ ਚੁੱਕੇ ਨੇ। ਥੋੜੀ ਦੇਰ ਦੇ ਵਿੱਚ ਬਾਪੂ ਬਲਕੌਰ ਸਿੰਘ ਵੀ ਪਹੁੰਚ ਰਹੇ ਨੇ। ਹਾਲਾਂਕਿ ਮਾਤਾ ਚਰਨ ਕੌਰ ਅਤੇ ਨਿੱਕੇ ਸਿੱਧੂ ਨੂੰ ਲੈ ਕੇ ਸਸਪੈਂਸ ਬਣਿਆ ਹੋਇਆ ਹੈ। ਨਿਹੰਗ ਸਿੰਘ ਵੀ ਜਿਹੜੇ ਹੈ ਪਹੁੰਚ ਚੁੱਕੇ ਨੇ, ਕਿਉਂਕਿ ਭਾਵੇਂ ਕੋਈ ਧਾਰਮਿਕ ਜਥੇਬੰਦੀ ਹੋਵੇ, ਭਾਵੇਂ ਕੋਈ ਪੰਜਾਬੀ ਇੰਡਸਟਰੀ ਦੇ ਨਾਲ ਜੁੜਿਆ ਹੋਵੇ, ਭਾਵੇਂ ਕੋਈ ਆਮ ਲੋਕ ਹੋਵੇ, ਹਰ ਇੱਕ ਦੇ ਵੱਲੋਂ ਉਸ ਰੱਬ ਦੇ ਅੱਗੇ ਬੇਨਤੀ ਕੀਤੀ ਜਾ ਰਹੀ ਸੀ, ਜਿਵੇਂ ਵੱਡੇ ਸਿੱਧੂ ਨੂੰ ਸਾਡੇ ਤੋਂ ਖੋਇਆ, ਠੀਕ ਉਸੇ ਤਰ੍ਹਾਂ ਨਿੱਕਾ ਸਿੱਧੂ ਮੂਸੇਵਾਲਾ ਹਵੇਲੀ ਦੇ ਵਿੱਚ ਰੌਣਕਾਂ ਲਾਵੇ ਤੇ ਉਹ ਰੌਣਕਾਂ ਹੁਣ ਵਾਪਿਸ ਆ ਗਈਆਂ ਨੇ। pal singh samaon ਦੇ ਘਰ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਨਿੱਕੇ ਮੂਸੇਵਾਲੇ ਦੇ ਆਉਣ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਤੇ ਭੋਗ ਪਾਏ ਜਾ ਰਹੇ ਨੇ, ਕੀਰਤਨ ਦਰਬਾਰ ਲਗਾਇਆ ਗਿਆ ਹੈ। ਇਸ ਤੋਂ ਇਲਾਵਾ ਸਿੱਧੂ ਮੂਸੇਵਾਲਾ ਦਾ ਪੋਸਟਰ ਬਣਾ ਕੇ, ਗੁਬਾਰੇ ਲਗਾ ਕੇ ਪੂਰੀ ਸਜਾਵਟ ਕੀਤੀ ਹੋਈ ਹੈ ਤਾਂ ਕਿ ਨਿੱਕੇ ਸਿੱਧੂ ਦੇ ਆਉਣ ਦੀਆਂ ਖੁਸ਼ੀਆਂ ਮਨਾਈਆਂ ਜਾ ਸਕਣ।